ਗਨਮੈਨ ਜਿਹੜੇ ਨੇ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਅੰਮ੍ਰਿਤਸਰ ਦੇ ਵਿੱਚ ਆੜ੍ਹਤੀਏ ਤੇ ਫਾਇਰਿੰਗ ਹੋਈ ਹੈ। ਦੋ ਗਨਮੈਨਾਂ ਦੀ ਹਾਜ਼ਰੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ। ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਦੱਸਦੇ ਕਿ ਗਨਮੈਨ ਦੇ ਵੱਲੋਂ ਜਿਹੜੀ ਹੈ ਇਹ ਫਾਇਰਿੰਗ, ਦੋ ਗਨਮੈਨਾਂ ਦੇ ਜਿਹੜੇ ਗਨਮੈਨ ਨੇ ਉਹਨਾਂ ਦੇ ਹਾਜ਼ਰੀ ਦੇ ਵਿੱਚ ਗੋਲੀ ਚਲਾਈ ਗਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਆੜ੍ਹਤੀਏ ਤੇ ਫਾਇਰਿੰਗ ਕੀਤੀ ਗਈ ਹੈ। ਕਿਹਾ ਕਿ ਅਗਲੀ ਵਾਰ ਨਹੀਂ ਬਚੇਗਾ, 5 ਕਰੋੜ ਦੀ ਫਿਰੌਤੀ ਨਾ ਦੇਣ ਤੇ ਇਹ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਵਿੱਚ ਆੜ੍ਹਤੀਏ ਤੇ ਫਾਇਰਿੰਗ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ ਇਸ ਵਕਤ ਦੀ। ਅੰਮ੍ਰਿਤਸਰ ਦੇ ਵਿੱਚ ਆੜ੍ਹਤੀਏ ਤੇ ਫਾਇਰਿੰਗ ਹੋਈ, ਦੋ ਗਨਮੈਨਾਂ ਦੀ ਹਾਜ਼ਰੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ। 5 ਕਰੋੜ ਦੀ ਫਿਰੌਤੀ ਨਾ ਦੇਣ ਤੇ ਹਮਲਾ ਕੀਤਾ ਗਿਆ ਤੇ ਗੋਲੀ ਲੱਗਣ ਦੇ ਨਾਲ ਆੜ੍ਹਤੀਆ ਜਿਹੜਾ ਹੈ ਫਿਲਹਾਲ ਜ਼ਖਮੀ ਹੈ। ਦੱਸ ਦਈਏ ਕਿ ਹਮਲਾ ਕਰਨ ਤੋਂ ਬਾਅਦ ਮੁੜ ਉਸ ਨੂੰ ਫੋਨ ਆਇਆ ਹੈ ਤੇ ਫੋਨ ਤੇ ਕਿਹਾ ਗਿਆ ਕਿ ਅਗਲੀ ਵਾਰ ਤੂੰ ਨਹੀਂ ਬਚੇਗਾ। ਤੇ ਵੱਡੀ ਖਬਰ ਹੈ ਇਸ ਵਕਤ ਦੀ, ਅੰਮ੍ਰਿਤਸਰ ਦੇ ਵਿੱਚ ਆੜ੍ਹਤੀਏ ਤੇ ਫਾਇਰਿੰਗ ਕੀਤੀ ਗਈ ਹੈ। ਦੋ ਗਨਮੈਨਾਂ ਦੇ ਵੱਲੋਂ ਜਿਹੜਾ ਹੈ, ਦੋ ਗਨਮੈਨਾਂ ਦੀ ਹਾਜ਼ਰੀ ਦੇ ਵਿੱਚ ਗੋਲੀ ਚਲਾਈ ਗਈ ਹੈ। 5 ਕਰੋੜ ਦੀ ਫਿਰੌਤੀ ਨਾ ਦੇਣ ਤੇ ਹਮਲਾ ਹੋਇਆ ਤੇ ਫੋਨ ਕਰਕੇ ਬਾਅਦ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅਗਲੀ ਵਾਰ ਤੂੰ ਨਹੀਂ ਬਚੇਗਾ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਸਰ, ਕੀ ਇਨਸੀਡੈਂਟ ਹੋਇਆ ਜਿਹੜੀ ਤੁਹਾਡੇ ਤੇ ਫਾਇਰਿੰਗ ਕੀਤੀ ਗਈ?
ਸਰ, ਮੈਨੂੰ ਨਾ 17 ਅਪ੍ਰੈਲ 2024 ਨੂੰ ਧਮਕੀਆਂ ਆਈਆਂ ਬਾਹਰੋਂ। ਫੋਨ ਜਿਹੜਾ ਮੈਨੂੰ ਪਹਿਲਾਂ ਆਇਆ ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਹੈ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ ਫਿਰੌਤੀ ਮੰਗੀ ਗਈ ਜੀ, ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਤੋਂ?
ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਤਾਂ?
ਇਹ ਸਰ ਮੈਨੂੰ 17/4/2024 ਤੋਂ ਆਉਣ ਡਈਆਂ ਧਮਕੀਆਂ। ਔਰ ਤੋਂ
ਸਰ, WhatsApp ਤੇ ਕੋਈ ਕਾਲਿੰਗ ਕਰਦਾ ਜਾਂ ਉਸ ਤਰ੍ਹਾਂ ਕੋਈ?
ਨਾ ਨਾ, WhatsApp ਕਾਲ ਕਰਦਾ ਜੀ।
ਅੱਛਾ, WhatsApp ਨੰਬਰ ਇੱਥੋਂ ਦਾ ਕਿ ਬਾਹਰ ਦਾ ਨੰਬਰ?
ਹਾਂ, ਨਾ ਨਾ, ਨੰਬਰ ਬਾਹਰ ਦਾ ਜੀ।
ਅੱਛਾ, ਬਾਹਰ ਦਾ ਨੰਬਰ।
ਤੇ ਜਿਹੜਾ ਨਾਮ ਲੈਂਦਾ ਉਹ ਇੱਕੋ ਬੰਦੇ ਦਾ ਲੈਂਦਾ ਜਾਂ?
ਹਾਂਜੀ। ਨਹੀਂ ਨਹੀਂ ਸਰ, ਜਿਹੜਾ ਪਹਿਲਾਂ ਨਾਂ ਲਿਆ ਉਹਨੇ ਕਿਹਾ ਮੈਂ ਹਰਿੰਦਰ ਸਿੰਘ ਰਿੰਦਾ ਬੋਲਦਾ। ਉਸ ਤੋਂ ਬਾਅਦ ਹਰਪ੍ਰੀਤ ਸਿੰਘ ਹੈਪੀ ਮੇਰੇ ਸਾਡੇ ਪਿੰਡ ਦੇ ਲਾਗੇ ਦਾ ਮੁੰਡਾ ਆ, ਉਹਨੇ ਵੀ ਫੋਨ ਕੀਤਾ ਕਿ ਤੈਨੂੰ ਬਾਬੇ ਨੇ ਕਿਹਾ ਪੈਸੇ ਦੇਣੇ ਪੈਣੇ ਆ, ਬਾਬੇ ਨੇ ਡਿਊਟੀ ਲਾਈ ਆ, ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ। ਮੈਂ ਉਹਨੂੰ ਕਾਫੀ ਵਾਸਤਾ ਪਾਇਆ ਕਿ ਪੰਜਾਬ ਦੇ ਜਨਤਾ, ਪੰਜਾਬ ਦੀ ਨਵੀਂ ਪਨੀਰੀ ਜਿਹੜੀ ਆ, ਇਹਨਾਂ ਕਾਰਨਾਂ ਕਰਕੇ ਅੱਗੇ ਹੀ ਸਾਰਾ ਪੰਜਾਬ ਛੱਡ ਕੇ ਬਾਹਰ ਧੱਕੇ ਖਾਣ ਡਈ ਆ। ਹੁਣ ਵਿਦੇਸ਼ਾਂ ਦਾ ਵੀ ਕੀ ਹਾਲ ਆ, ਕਿਸੇ ਨੂੰ ਕੰਮ ਨਹੀਂ ਮਿਲਦਾ, ਕੋਈ ਫੁੱਟਪਾਥਾਂ ਤੇ ਸੌਣ ਡਿਆ, ਕੋਈ ਜੰਗਲਾਂ 'ਚ ਸੌਣ ਡਿਆ, ਕੋਈ ਭੁੱਖਾ ਰਹਿ ਕੇ ਗੁਜ਼ਾਰਾ ਕਰਨ ਡਿਆ, ਕਈ ਆਤਮ ਹੱਤਿਆ ਕਰਨ ਡਏ ਆ, ਕਿੰਨਾ ਕੁਝ ਹੋਣ ਡਿਆ। ਪਰ ਮੈਂ ਬੜੇ ਵਾਸਤੇ ਪਾਏ, ਉਹਨਾਂ ਮੇਰਾ ਨਹੀਂ ਸੁਣਿਆ। ਫਿਰ ਮੈਨੂੰ ਬਾਰ-ਬਾਰ ਫੋਨ ਕਰੀ ਗਏ। ਫਿਰ ਮੈਂ SSP ਸਾਹਿਬ ਨੂੰ ਦੁਬਾਰਾ ਰਿਕੁਐਸਟ ਕੀਤੀ, ਉਹਨਾਂ ਨੇ ਮੈਨੂੰ 2 ਗਨਮੈਨ ਦਿੱਤੇ। ਠੀਕ ਹੈ ਜੀ। ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਮੈਂ ਆਪਣੀ ਦੁਕਾਨ ਵਧਾਈ 7 ਵਜੇ, 7:15 ਵਜੇ।
ਕਿਸ ਚੀਜ਼ ਦਾ ਤੁਹਾਡੀ ਦੁਕਾਨ ਹੈ?
ਮੈਂ ਵਸੀਕਾ ਨਵੀਸ ਦਾ ਕੰਮ ਕਰਦਾ, ਨਾਲ ਮੇਰੇ ਕੋਲ ਗੈਸ ਏਜੰਸੀ ਆ, ਨਾਲ ਮੇਰਾ ਆੜ੍ਹਤ ਦਾ ਕੰਮ ਆ, ਨਾਲ ਮੇਰਾ ਖੇਤੀਬਾੜੀ ਦਾ ਕੰਮ ਆ। ਮੇਰਾ ਇੱਕ ਬੇਟਾ ਹੈ, ਠੀਕ ਹੈ ਜੀ, ਉਹ ਐਡਵੋਕੇਟ ਆ, ਵਕੀਲ ਕੋਰਸ ਕਰਨ ਡਿਆ। ਤੇ ਬਸ ਮੈਨੂੰ ਇਹੋ ਆਂਦੇ ਤੇਰਾ ਮੁੰਡਾ ਮਾਰ ਦੇਣਾ। ਤੇ ਰਾਤੀ ਮੈਂ ਜਦੋਂ ਹਾਂ ਜਾਨਾ ਸਭ ਪਹਿਲਾਂ ਤੋਂ ਮਿਲਦੀਆਂ ਆ ਰਹੀਆਂ ਜੀ।
ਮਤਲਬ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਪਹਿਲਾਂ ਤੋਂ ਹੀ ਮਿਲਦੀਆਂ ਆ ਰਹੀਆਂ ਨੇ?
ਤੇ
ਤੇ ਹੁਣ ਜਿਹੜੀ ਤੁਹਾਡੇ ਗੋਲੀ ਲੱਗੀ ਹੈ, ਕਿਸ ਤਰ੍ਹਾਂ ਲੱਗੀ ਹੈ, ਕਿਸ ਤੇ ਸੀ ਉਸ ਵੇਲੇ?
ਇਹ ਸਰ ਮੈਂ ਜਦੋਂ ਮੈਂ ਆਪਣਾ ਗੇਟ ਬੰਦ ਕਰਨ ਲੱਗਾ, ਮਗਰੋਂ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਦੋ ਗੋਲੀਆਂ ਮਾਰੀਆਂ, ਇੱਕ ਬੁਰਜੀ ਨਾਲ ਲੱਗ ਗਈ ਆ, ਇੱਕ ਮੇਰੇ ਇੱਥੋਂ ਲੱਗ ਕੇ ਪੱਟ ਦੇ ਵਿੱਚੋਂ ਕ੍ਰਾਸ ਕਰ ਗਈ, ਦੂਜੇ ਬੰਨੇ ਨਿਕਲ ਗਈ ਆ, ਗੋਲੀ ਲੱਤ 'ਚ ਵੱਜ ਗਈ ਆ। ਉਸ ਤੋਂ ਬਾਅਦ ਮੈਨੂੰ ਉਸੇ ਵੇਲੇ ਪੁਲਿਸ SHO ਸਾਹਿਬ, DSP ਸਾਹਿਬ ਮੌਕੇ ਤੇ ਪਹੁੰਚ ਗਏ ਚੰਦ ਮਿੰਟਾਂ 'ਚ ਹੀ। ਪਬਲਿਕ ਇਕੱਠੀ ਹੋਈ, ਮੈਨੂੰ ਦਵਾ ਦਵਾ ਉਹਨਾਂ ਨੇ ਸਰਕਾਰੀ ਹਸਪਤਾਲ ਖੜਿਆ, ਉੱਥੋਂ ਮੈਨੂੰ ਅੰਮ੍ਰਿਤਸਰ ਰੈਫਰ ਕਰਤਾ। ਠੀਕ ਹੈ ਜੀ। ਜਦੋਂ ਮੈਂ ਰਸਤੇ 'ਚ ਆ ਰਿਹਾ ਹਾਂ, ਮੇਰੇ ਤੇ ਗੋਲੀ ਚੱਲਣ ਤੋਂ ਬਾਅਦ ਮੈਨੂੰ 15 ਮਿੰਟਾਂ ਬਾਅਦ ਫੋਨ ਆਇਆ ਦੁਬਾਰਾ ਹਰਪ੍ਰੀਤ ਸਿੰਘ ਹੈਪੀ ਦਾ। ਉਹਨੇ ਮੈਨੂੰ ਕਿਹਾ ਕਿ ਮੈਂ ਬਚ ਗਿਆ। ਮੈਂ ਕਿਹਾ ਤੂੰ ਮਾਰਤਾ ਮੈਨੂੰ, ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ ਨੇ ਕਿਰਪਾ ਕਰਕੇ ਰੱਖ ਲਿਆ, ਠੀਕ ਹੈ ਜੀ, ਤੁਹਾਡੇ ਵੱਲੋਂ ਕੋਈ ਕਸਰ ਨਹੀਂ ਰਹੀ। ਫਿਰ ਉਹਨੇ ਮੈਨੂੰ ਕਿਹਾ ਵੀ ਹੁਣ ਤੇਰਾ ਮੁੰਡਾ ਮਾਰਨਾ, ਜਿੰਨੀ ਸਿਕਿਉਰਿਟੀ ਲੈਣੀ ਜੋ ਲੈਣਾ ਹੀ ਲੈ ਲਾ, ਸਾਨੂੰ ਕੋਈ ਡਰ ਨਹੀਂ।
ਮਾਮਲਾ ਹੈ ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ, ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ। ਜਿਹੜੇ ਵੀ ਮੇਨ ਬਿੰਦੂ ਨੇ ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੋਂ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ, ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਕਿ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ, ਬਸ ਇਹਨਾਂ ਨੇ।
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ ਤੇ ਕਾਫੀ ਹੱਦ ਤੱਕ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ 2-3 ਮਹੀਨੇ ਜਿਹੜੇ ਹੈ ਇਹਨਾਂ ਦਾ ਠੀਕ ਰਿਹਾ। ਤੇ ਕੱਲ੍ਹ ਕਿਉਂਕਿ ਇਹ ਥੋੜ੍ਹਾ ਜਿਹਾ ਅਵੇਸਲਾਪਨ ਵੀ ਸੀ ਤੇ ਥੋੜ੍ਹਾ ਜਿਹਾ ਜਿਹੜੇ ਕਹੀਏ ਕਿ ਟਾਰਗੇਟ ਜਿਹੜਾ ਸੀਗਾ ਉਹ ਈਜ਼ੀਲੀ ਅਪਰੋਚੇਬਲ ਹੋ ਗਿਆ, ਉਹਦੇ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਆਈ ਹੈ। ਅਦਰਵਾਈਜ਼ ਇਹ ਇਨਵੈਸਟੀਗੇਸ਼ਨ ਸ਼ੁਰੂ ਤੋਂ ਚੱਲਦੀ ਹੈ, ਅਪ੍ਰੈਲ ਤੋਂ ਹੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਕਾਫੀ ਹੱਦ ਤੱਕ ਜਿਹੜੀ ਹੈ
ਸਰ, ਜਿਹਦੇ ਗੋਲੀ ਲੱਗੀ ਉਹਦੀ ਕੰਡੀਸ਼ਨ ਕੀ ਹੈ?
ਉਹ ਸਟੇਬਲ ਹੈ ਜੀ, ਉਹਨਾਂ ਨੂੰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਮੰਗ ਕਿੰਨੇ ਦੀ ਕੀਤੀ ਗਈ ਸੀ ਉਹਨਾਂ ਵੱਲੋਂ?
ਇਹ ਕਾਫੀ ਕੁਝ ਕਿਹਾ ਗਿਆ ਹੈ ਜੀ, ਇਹਦੇ ਵਿੱਚ 1 ਕਰੋੜ ਵੀ ਕਿਹਾ ਗਿਆ, ਬੜਾ ਕੁਝ ਹੈ ਇਹਦੇ ਵਿੱਚ ਜੀ।
ਜਲਦ ਤੋਂ ਜਲਦ ਮਤਲਬ ਕਿ ਕਾਬੂ ਆਇਆ।
ਇਸ ਕੇਸ ਨੂੰ ਜਿਹੜਾ ਹੈ ਅਸੀਂ ਸ਼ੁਰੂ ਤੋਂ ਹੀ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨੂੰ ਐਕਸਪੀਡਾਈਟ ਵੀ ਕੀਤਾ ਗਿਆ ਹੈ। ਜੋ ਜੋ ਇਹਦੇ ਪਹਿਲੂ ਜਿੱਥੇ ਜਿੱਥੇ ਇਹਦੇ ਨਾਲ ਜੁੜਦੇ ਨੇ, ਉਹ ਸਾਰੇ ਪਹਿਲੂ ਜਿਹੜੇ ਹੈਗੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆ ਰਹੇ ਹਾਂ ਤੇ ਜਲਦੀ ਜਿਹੜਾ ਇਹਦੇ ਜਿਹੜਾ ਹੈ ਕੇਸ ਨੂੰ ਟ੍ਰੇਸ ਕਰਕੇ।
ਪਰਿਵਾਰ ਦੀ ਸਟੇਟਮੈਂਟ ਆਈ
ਜੀ,
ਜਦੋਂ ਗੋਲੀ ਚੱਲੀ ਆ, ਉਸ ਵਕਤ ਸਿਕਿਉਰਿਟੀ ਇਹਨਾਂ ਦੇ ਨਾਲ ਨਹੀਂ ਸੀ?
ਇਹ ਸਾਰੇ ਜਿਹੜੀ ਚੀਜ਼ਾਂ ਹੈ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਉਹ ਸਿਕਿਉਰਿਟੀ, ਕਿਉਂਕਿ ਇਹ ਘਰ ਦੇ ਵਿੱਚ ਹੀ ਮੌਜੂਦ ਸੀਗੇ ਜਿਹੜੀ ਦੁਕਾਨ ਹੈ ਇਹਨਾਂ ਦੇ ਬਿਲਕੁਲ ਨਾਲ ਘਰ ਦੇ ਹੈਗੀ, ਘਰ ਦੇ ਵਿੱਚ ਹੀ ਦੁਕਾਨ ਬਣੀ ਹੋਈ ਹੈ ਤੇ ਨਾਲ ਹੀ ਇਹਨਾਂ ਦੇ ਸਿਕਿਉਰਿਟੀ ਵੀ ਸੀ।
ਜੀ।
ਉਹ ਪਰਸਨ ਕਿੱਥੇ ਸੀ, ਕਰਾਊਡਡ, ਕਿਉਂਕਿ ਉਸ ਟਾਈਮ ਜਿਹੜਾ ਹੈ ਕਾਫੀ ਚਹਿਲ ਪਹਿਲ ਹੁੰਦੀ ਹੈ, ਲੋਕ ਵੀ ਸੀ, ਉਹ ਸਾਰੇ ਪਹਿਲੂ ਜਿਹੜੇ ਸਾਹਮਣੇ ਸਾਡੇ ਆਏ ਨੇ ਇਨਵੈਸਟੀਗੇਸ਼ਨ ਉਹਨੇ ਪਹਿਲੂ ਜਾਂਚ ਕਰ
ਮੈਮ, ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਫਾਇਰਿੰਗ ਕਰਕੇ ਉੱਥੋਂ ਉਸੇ ਵੇਲੇ ਫਰਾਰ,
ਇਹ ਜਿਹੜੀ ਚੀਜ਼ ਆਈ ਹੈ ਕਿ ਉਹ ਬਿਲਕੁਲ ਰੁਕੇ ਨਹੀਂ ਹੈ, ਚੱਲਦੇ ਚੱਲਦੇ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਇਹ ਸਾਰੀ ਚੀਜ਼ ਜਿਹੜੀ ਚੈੱਕ ਕਰ ਰਹੇ ਸੀ, ਬੜੀ ਡੀਪਲੀ ਚੈੱਕ ਕਰ ਰਹੇ।
ਚੱਲਦੇ ਚੱਲਦੇ ਫਾਇਰਿੰਗ।